ਸਿਆਣੇ ਕਹਿੰਦੇ ਨੇ ਵੀ ਤੁਹਾਡੀ ਸੰਗਤ ਸੱਚਮੁੱਚ ਮੈਟਰ ਕਰਦੀ ਹੈ। ਜੇ ਤੁਸੀਂ ਨਿੱਗਰ ਸੋਚ ਦੇ ਬੰਦਿਆਂ ਨਾਲ ਰਹੋਗੇ ਤਾਂ ਤੁਹਾਡੀ ਬੋਲਬਾਣੀ ਚੋਂ ਸਰਦਾਰੀ ਝਲਕੂਗੀ, ਤੁਹਾਡੇ ਔਰੇ ਚੋਂ ਸਰਦਾਰੀ ਝਲਕੂਗੀ, ਤੁਹਾਡੇ ਪਹਿਰਾਵੇ ਚੋਂ ਸਰਦਾਰੀ ਝਲਕੂਗੀ। ਫਿਰ ਮੈਟਰ ਉੱਥੇ ਇਹ ਨਹੀਂ ਕਰਦਾ ਕਿ ਤੁਹਾਡੀ ਜੈਕਟ 50,000 ਵਾਲੀ ਪਾਈ ਹੈ ਕਿ 500 ਵਾਲੀ ਪਾਈ ਆ, ਤੁਹਾਡਿਆਂ ਕੰਮਾਂ ਕਾਰਾਂ ਚੋਂ ਸਰਦਾਰੀ ਝਲਕਦੀ ਆ। ਪਰ ਜੇ ਤੁਹਾਡੀ ਸੰਗਤ ਖੱਚ ਬੰਦਿਆਂ ਨਾਲ ਹੋਊਗੀ, ਗਧੇ ਬੰਦਿਆਂ ਨਾਲ ਹੋਊਗੀ, ਤਾਂ ਤੁਹਾਡੀ ਸੋਚ, ਤੁਹਾਡੇ ਪਹਿਰਾਵੇ ਤੇ ਤੁਹਾਡੀ ਮਾਨਸਿਕਤਾ ਚੋਂ ਖੱਚਪੁਣਾ ਅੱਜ ਵੀ ਝਲਕੂਗਾ ਤੇ ਕੱਲ੍ਹ ਵੀ ਝਲਕੂਗਾ। ਸੋ ਸਿਆਣੇ ਤਾਂ ਹੀ ਕਹਿੰਦੇ ਨੇ, ਜਿੱਦਾਂ ਦੀ ਸੰਗਤ ਉੱਦਾਂ ਦੀ ਰੰਗਤ।
ਗੱਲਾਂ ਜੋੜਦਾ ਨਾ ਬਣਾ ਬਿੱਲੋ।